ਇਤਿਹਾਸ ਕਹਿੰਦਾ ਹੈ, किसी कमबख्त ने पीछे से ਬਰਛੀ लगा दी, ਕਿਸੇ ਨੇ ਪਿੱਛੋਂ ਵਾਰ ਕੀਤਾ ਗੁਰਮੁਖੋ। ਲਿਖਤਾਂ ਕਹਿੰਦੀਆਂ ਨੇ, ਜਿੱਥੇ ਤਲਵਾਰ ਦੇ ਨਾਲ, ਜਿੱਥੇ ਨੇਜ਼ੇ ਦੇ ਨਾਲ, ਤੀਰਾਂ ਦੇ ਨਾਲ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਨੇ ਕਈਆਂ ਦੇ ਸੱਥਰ ਵਿਛਾ ਦਿੱਤੇ, ਉੱਥੇ ਬਾਬਾ ਅਜੀਤ ਸਿੰਘ ਵੱਲੋਂ ਇੱਕ ਬਰਛੀ ਜਿਹੜੀ ਅਨਵਰ ਖਾਂ ਦੇ ਮਾਰੀ ਗਈ ਸੀ, ਉਹ ਛਾਤੀ ਦੇ ਵਿੱਚ ਅਗਲਾ ਹਿੱਸਾ ਰਹਿ ਗਿਆ, ਕੇਵਲ ਡੰਡਾ ਹੱਥ ਵਿੱਚ ਆ ਗਿਆ। ਉਸ ਵੇਲੇ ਫਿਰ ਇਸ ਮਲਖਈਏ ਨੇ ਘੇਰ ਕੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਦੇ ਕਿੰਨੇ ਕੁ ਵਾਰ ਕੀਤੇ ਗੁਰਮੁਖ। ਉਸ ਵੇਲੇ ਦੀਆਂ ਲਿਖਤਾਂ ਅਖਬਾਰੇ ਤੇ ਦਰਬਾਰੇ ਮੌਲਾ ਦੇ ਵਿੱਚ ਪਤਾ ਲੱਗਦਾ ਏ, 370 ਤੋਂ ਵੱਧ ਜਿਹੜੇ ਸਰੀਰ ਦੇ ਉੱਤੇ ਜ਼ਖਮ ਫੱਟ ਸਨ ਬਾਬਾ ਅਜੀਤ ਸਿੰਘ ਜੀ ਦੇ। ਕਿੰਨੀ ਬਹਾਦਰੀ ਨਾਲ ਲੜਿਆ ਹੋਵੇਗਾ ਯੋਧਾ, ਉਹ ਪੁੱਤਰ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦਾ। ਇਧਰ ਇਤਿਹਾਸ ਕਹਿੰਦਾ ਏ, ਚਮਕੌਰ ਦੀ ਗੜ੍ਹੀ ਵਿੱਚੋਂ ਜਿੱਥੇ ਸਿੰਘਾਂ ਦੇ ਸ਼ਹਾਦਤ ਦੇ ਜਾਮ ਪੀਣ ਤੋਂ ਪਿੱਛੋਂ ਜੈਕਾਰੇ ਲੱਗ ਰਹੇ ਸਨ, ਪਰ ਹੁਣ ਜੈਕਾਰਾ ਕਿਸੇ ਵੱਲੋਂ ਨਾ ਲਾਇਆ ਗਿਆ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਸ਼ਬਦ ਸਨ, ਕੀ ਗੱਲ ਮੇਰੇ ਪੁੱਤਰ ਦੇ ਲਈ ਤੁਹਾਡੇ ਕੋਲ ਜੈਕਾਰੇ ਨਹੀਂ, ਮੁੱਕ ਗਏ? ਉਸ ਵੇਲੇ ਫਿਰ ਪਿਤਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਜੈਕਾਰਾ ਲਾਇਆ। ਗੁਰਮੁਖੋ, ਗੁਰੂ ਗੋਬਿੰਦ ਸਿੰਘ ਵਰਗਾ ਰਹਿਬਰ ਇਸ ਧਰਤੀ ਦੇ ਖਿੱਤੇ ਦਾ ਦੂਸਰਾ ਕੋਈ ਨਹੀਂ। ਲਿਖਤ ਕਹਿੰਦੀ ਹੈ, ਜੇ ਜੈਕਾਰੇ ਲਾ ਕੇ ਪਾਤਸ਼ਾਹ ਜੀ ਰੁਕੇ ਹੀ ਸਨ, ਇੰਨੇ ਚਿਰ ਨੂੰ ਛੋਟੇ ਫਰਜ਼ੰਦ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਨੇ ਆਣ ਕੇ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਨੂੰ ਨਮਸਕਾਰ ਕੀਤੀ ਤੇ ਸ਼ਬਦ ਆਖੇ, भाई से बिछड़ कर हमें जीना नहीं आता, खाना नहीं, पीना नहीं, सोना नहीं आता। ਬਾਪੂ, ਇਸ ਵੇਲੇ ਕਹਿਣਾ ਤੇ ਇਹ ਚਾਹੀਦਾ ਕਿ ਕੋਈ ਨਹੀਂ, ਮੈਂ ਤੇਰੇ ਕੋਲ ਆ, ਜੇ ਤੇਰਾ ਇੱਕ ਪੁੱਤ ਜੰਗ ਦੇ ਮੈਦਾਨ 'ਚ ਸ਼ਹੀਦ ਹੋ ਗਿਆ, ਮੈਂ ਤੇਰੇ ਕੋਲ ਆ, ਮੈਂ ਤੇਰੇ ਨਾਲ ਆ। ਪਰ ਮੈਂ ਇਸ ਤੋਂ ਉਲਟ ਬਾਤ ਕਹਿ ਰਿਹਾ, ਮੇਰਾ ਵੀ ਜੀ ਕਰਦਾ ਮੈਂ ਆਪਣੇ ਭਰਾ ਦੇ ਨਾਲ ਉਸ ਜੰਗ ਦੇ ਮੈਦਾਨ ਵਿੱਚ ਜੂਝਾਂ, ਉਹ ਸ਼ਹਾਦਤ ਦਾ ਜਾਮ ਮੈਂ ਵੀ ਪੀਵਾਂ। ਉੱਥੇ ਫਿਰ ਸਾਡਾ ਇਤਿਹਾਸ ਕਹਿੰਦਾ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਆਪਣੇ ਲਖਤੇ ਜਿਗਰ ਤੋਂ ਕੁਰਬਾਨ ਜਾਂਦੇ ਨੇ ਤੇ ਸ਼ਬਦ ਕਹਿੰਦੇ ਨੇ ਕਿ ਪੁੱਤਰਾ, ਮੈਨੂੰ ਮਾਣ ਹੈ ਤੇਰੇ ਤੇ, ਫਖਰ ਹੈ ਤੇਰੇ ਦੇ ਉੱਤੇ। ਔਰ 14 ਸਾਲ ਉਮਰਾਂ ਵੀ ਪੂਰੀ ਨਹੀਂ ਸੀ ਗੁਰਮੁਖੋ। ਤੁਹਾਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੇ ਉਸ ਵੇਲੇ ਸ਼ਬਦ ਕਹੇ, भराई सी आवाज़ में बोले ਗੁਰੂ ਗੋਬਿੰਦ। ਬੜੀ ਦਲੇਰੀ ਦੇ ਨਾਲ, ਬੜੀ ਗਰਜਵੀਂ ਆਵਾਜ਼ ਵਿੱਚ ਆਪਣੇ ਪੁੱਤਰ ਨੂੰ ਇਹ ਸ਼ਬਦ ਕਹੇ। ਅੱਲਾ ਯਾਰ ਖਾਨ ਜੋਗੀ ਜੀ ਲਿਖਦੇ ਨੇ, भराई सी आवाज़ से बोले गुरु गोबिंद सिंह, पाला है तुम्हें नाज़ से बोले गुरु गोबिंद, रोका नहीं आगाज़ से बोले गुरु गोबिंद। ਕਿ ਤੈਨੂੰ ਆਗਾਜ਼ ਤੋਂ ਕਦੇ ਨਹੀਂ ਰੋਕਿਆ ਪੁੱਤਰ, ਜੰਮ ਜੰਮ ਕੇ ਜਾ। उस नन्ही सी जान से बोले ਗੁਰੂ ਗੋਬਿੰਦ। ਉਸ ਆਪਣੇ 14 ਕੁ ਵਰ੍ਹਿਆਂ ਦੇ ਪੁੱਤਰ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਕਹਿਣ ਲੱਗੇ, आओ तने पाक पर हथियार सजा दें, छोटी सी कमां नन्ही सी तलवार सजा दें। ਪੁੱਤਰ, ਤੈਨੂੰ ਜੰਗ ਦੇ ਮੈਦਾਨ ਵਿੱਚ ਤੋਰਨ ਲੱਗਾ, ਮੇਰੇ ਕੋਲ ਤੇ ਤੇਰੇ ਵਾਸਤੇ ਹਥਿਆਰ ਵੀ ਪੂਰੇ ਨਹੀਂ।
ਮੇਰੇ ਕੋਲ ਤੈਨੂੰ ਦੇਣ ਵਾਸਤੇ ਸ਼ਸਤਰ ਵੀ ਪੂਰੇ ਨਹੀਂ। ਨੰਨੀ ਸੀ ਕਮਾਨ ਦਾ ਜ਼ਿਕਰ ਕੀਤਾ, ਛੋਟੀ ਸੀ ਤਲਵਾਰ ਦਾ ਜ਼ਿਕਰ ਕੀਤਾ ਅੱਲਾ ਯਾਰ ਖਾਂ ਜੋਗੀ ਨੇ। ਉੱਥੇ ਫਿਰ ਲਿਖਦੇ ਨੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ, ਉਸ ਆਪਣੇ ਫਰਜ਼ੰਦ ਨੂੰ ਕਹਿੰਦੇ ਨੇ, ले जाओ सिदारो तुम्हें अल्लाह को सौंपा, मर जाओ ਜਾਂ मारो तुम्हें अल्लाह को सौंपा, सिक्खी को उभारो तुम्हें अल्लाह को सौंपा, रब को ना बिसारो तुम्हें अल्लाह को सौंपा। वाहगुरु अब तुम्हें जंग की हिम्मत बख्शे, प्यासे हो जामे शहादत तुम्हें बख्शे। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਤੁਰਨ ਲੱਗਿਆ ਆਪਣੇ ਪੁੱਤਰ ਨੂੰ, ਫਿਰ ਆਪਣੇ ਕਮਰ ਕੱਸੇ ਦੇ ਵਿੱਚੋਂ ਖੰਜਰ ਕੱਢਿਆ, ਪੁੱਤਰ ਨੂੰ ਦੇ ਕੇ ਪਾਤਸ਼ਾਹ ਜੀ ਕਹਿੰਦੇ ਨੇ, ਅੱਲਾ ਯਾਰ ਖਾਂ ਜੋਗੀ ਜੀ ਲਿਖਦੇ ਨੇ, देते हैं खंजर इसे शमशीर समझना, नेज़े की जगह दादा का तुम तीर समझना। ਦਾਦੇ ਦਾ ਜ਼ਿਕਰ ਕਿਉਂ ਕਰ ਰਹੇ ਨੇ ਅੱਲਾ ਯਾਰ ਖਾਂ ਜੋਗੀ ਜੀ? ਉਹ ਇਸ ਕਰਕੇ ਕਰ ਰਹੇ ਨੇ ਕਿ ਪੁੱਤਰਾ, 14 ਵਰ੍ਹੇ ਉਮਰ ਸੀ ਜਦੋਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਕਰਤਾਰਪੁਰ ਦੀ ਜੰਗ ਦੇ ਵਿੱਚ ਆਪਣੀ ਤਲਵਾਰ ਦਾ ਜ਼ੋਹਰ, ਆਪਣੀ ਬਹਾਦਰੀ ਦਾ ਜ਼ੋਹਰ ਵਿਖਾ ਰਹੇ ਸਨ। ਤੇਰੀ ਵੀ ਪੁੱਤਰਾ ਉਮਰ 14 ਵਰ੍ਹੇ ਆ ਤੇ ਮੈਂ ਚਾਹੁੰਦਾ ਵੀ ਤੂੰ ਵੀ ਆਪਣੇ ਦਾਦੇ ਵਾਂਗ ਉਹ ਜ਼ੋਹਰ ਜੰਗ ਦੇ ਮੈਦਾਨ ਵਿੱਚ ਵਿਖਾ ਜੋ ਤੇਰੇ ਦਾਦੇ ਨੇ ਦਿਖਾਲੇ ਸਨ। देते हैं खंजर इसे शमशीर समझना, नेज़े की जगह दादा का तुम तीर समझना, जितने मरे उन्हें बेपीर समझना, जख्म आए तो रोना नहीं दिलगीर समझना। ਜ਼ਖਮ ਵੀ ਲੱਗੇ ਨਾ ਤੇ ਪੁੱਤਰ ਰੋਈਂ ਨਾ। ਸਦਕੇ ਜਾਓ ਗੁਰਮੁਖੋ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਤੋਂ, ਜਿਹੜੇ ਆਪਣੇ ਪੁੱਤਰ ਦੇ ਤਨ ਤੇ ਜ਼ਖਮ ਲੱਗਣ ਤੇ ਵੀ ਆਸ ਨਹੀਂ ਰੱਖਦਾ ਕਿ ਮੇਰਾ ਪੁੱਤਰ ਰੋਵੇ। ਅਗਲੀ ਬਾਤ ਕਮਾਲ ਕੀਤੀ ਅੱਲਾ ਯਾਰ ਖਾਂ ਜੋਗੀ ਜੀ ਨੇ। ਉਹ ਕਹਿੰਦੇ ਨੇ, जब तीर कलेजे में लगे ਸੀ ਨਹੀਂ ਕਰਨਾ। ਪੁੱਤਰ, ਤੀਰ ਵੀ ਲੱਗੇ ਤੇ ਸੀ ਨਾ ਆਖੀਂ। ਇੱਥੇ ਰੁਕੇ ਨਹੀਂ ਅੱਲਾ ਯਾਰ ਖਾਂ ਜੋਗੀ ਜੀ। ਉਹ ਕਹਿੰਦੇ ਨੇ, ਪੁੱਤਰ, ਕਾਲਜੇ ਵਿੱਚ, ਛਾਤੀ ਵਿੱਚ ਤੀਰ ਲੱਗੇ ਤੇ ਸੀ ਨਾ ਕਹੀਂ। ਅਗਲੀ ਬਾਤ ਕਹਿੰਦੇ ਨੇ, उफ मेरी जान मुख से कभी नहीं उचरना। ਪੁੱਤਰ, ਸੀ ਦੀ ਤੇ ਬਾਤ ਬੜੀ ਦੂਰ ਹੈ, ਮੈਂ ਨਹੀਂ ਚਾਹੁੰਦਾ ਕਿ ਤੂੰ ਉਫ ਵੀ ਕਰੇ, ਤੇਰੀ ਜ਼ੁਬਾਨ ਤੋਂ ਉਫ ਵੀ ਨਿਕਲੇ। ਮਾੜਾ ਜਿਹਾ ਵੀ ਕਿਸੇ ਨੂੰ ਚੂੰਢੀ ਕੋਈ ਵੱਢਦਾ, ਬੰਦਾ ਉਫ ਕਰਦਾ ਹੈ ਉਸੇ ਵੇਲੇ। ਮਹਾਰਾਜ ਆਪਣੇ ਪੁੱਤਰਾਂ ਨੂੰ ਕਿੱਡੀ ਤਿਆਰੀ ਦੇ ਵਿੱਚ, ਕਿੱਡੇ ਦ੍ਰਿੜਤਾ ਦੇ ਵਿੱਚ ਜੰਗ ਦੇ ਮੈਦਾਨ ਵਿੱਚ ਤੋਰ ਰਹੇ ਨੇ ਗੁਰਮੁਖੋ। ਅਸੀਂ ਆਪਣੇ ਬੱਚਿਆਂ ਪ੍ਰਤੀ ਕੀ ਰਵੱਈਆ ਰੱਖਦੇ ਹਾਂ, ਕੀ ਨਜ਼ਰੀਆ ਰੱਖਦੇ ਹਾਂ? ਸਾਡਾ ਬੱਚਾ 10 ਸਾਲ ਦਾ ਹੋ ਜਾਂਦਾ, ਫਿਰ ਵੀ ਮਾਂ ਉਹਨੂੰ ਬੱਸ ਤੱਕ ਛੱਡਣ ਜਾਂਦੀ ਹੈ। ਉਹ ਅਜੇ ਤੱਕ ਭਰੋਸਾ ਹੀ ਨਹੀਂ ਬੱਝਦਾ ਉਹਨੂੰ ਵੀ ਮੇਰਾ ਪੁੱਤਰ ਹੁਣ ਘਰੋਂ ਜਾ ਕੇ ਸਕੂਲ ਤੱਕ ਜਾ ਸਕਦਾ। ਇੱਥੇ 14 ਸਾਲ ਦੀ ਅਰਬਲਾ ਮਹਾਰਾਜ ਆਪਣੇ ਪੁੱਤਰ ਨੂੰ ਜੰਗ ਦੇ ਮੈਦਾਨ 'ਚ ਤੋਰ ਰਹੇ ਨੇ। ਸਿੱਖੀਏ ਇਤਿਹਾਸ, ਇਤਿਹਾਸ ਸਾਡੀ ਜਿੰਦ ਜਾਨ ਹੈ ਗੁਰਮੁਖੋ। ਆਪਣੇ ਬੱਚਿਆਂ ਤੱਕ ਇਸ ਇਤਿਹਾਸ ਦੇ ਪੰਨਿਆਂ ਨੂੰ ਜਦੋਂ ਰੱਖਾਂਗੇ ਨਾ, ਸਾਡੇ ਬੱਚਿਆਂ ਅੰਦਰ ਉਹ ਹਿੰਮਤ, ਉਹ ਦ੍ਰਿੜਤਾ, ਉਹ ਵਿਸ਼ਵਾਸ, ਉਹ ਭਰੋਸਾ ਆਏਗਾ।